ਮੈਂ ਹਰਪ੍ਰੀਤ ਸਿੰਘ ਜੋ ਕਿ ਆਰਮੀ ਚੋਂ ਹੁਣੇ ਕੈਪਟਨ ਰਿਟਾਇਰਡ ਹੈਗਾ ਅਸੀਂ ਅਰਥ ਸਨਿੰਗ ਕੰਟੀਨ ਖੋਲੀ ਹੈਗੀ ਹੈ ਜੋ ਕਿ ਵਿਅੰਤ ਕਾਲਜ ਦੇ ਨਜ਼ਦੀਕ ਹੈਗੀ ਹੈ ਖੋਜੇ ਪਰ ਰੋਡ ਤੇ ਇਸ ਕੰਟੀਨ ਦੇ ਵਿੱਚ ਹਰ ਤਰ੍ਹਾਂ ਦਾ ਜਾਨੀ ਕਿ ਡੇਲੀ ਯੂਜ਼ ਵਾਲੀ ਜੋ ਵੀ ਆਈਟਮ ਹੈਗੀ ਹੈ ਇਹ ਕੋਛ ਹੱਥਲੇ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ ਬਾਜ਼ਾਰ ਤੋਂ ਹਰ ਚੀਜ਼ ਦੇ ਉੱਤੇ ਤੁਹਾਨੂੰ ਡਿਸਕਾਊਂਟ ਮਿਲੇਗਾ ਹਰ ਚੀਜ਼ ਜਾਨੀ ਕਿ ਬਾਜ਼ਾਰ ਨਾਲੋਂ ਸਸਤੀ ਹੈਗੀ ਹੈ ਸਾਡੀ ਹਮੇਸ਼ਾ ਕੋਸ਼ਿਸ਼ ਇਹ ਹੋਈ ਰਹੇਗੀ ਕੇ ਗ੍ਰਾਹਕ ਨੂੰ ਪਿਓਰ ਤੋਂ ਪਿਓਰ ਸਾਮਾਨ ਜਨੀ ਕਿ ਜੋ ਕੰਪਨੀ ਤੋਂ ਵੈਰਾਈਟੀ ਚੱਲ ਰਹੀ ਹੈਗੀ ਆ ਉਹੋ ਹੀ ਵੈਰਾਈਟੀ ਮਿਲੇਗੀ ਕਿਉਂਕਿ ਸਾਡਾ ਡਿਪੂ ਜਿਹੜਾ ਸਾਨੂੰ ਕੰਟੀਨਿਊਅਲ ਅਲਰਟ ਹੋਇਆ ਹੈਗਾ ਉਹ ਜੰਮੂ ਹੈਗਾ ਕੰਪਨੀਆਂ ਜਿਹੜੀਆਂ ਗੀਆਂ ਡਾਇਰੈਕਟ ਸਾਮਾਨ ਜੰਮੂ ਨੂੰ ਪ੍ਰੋਵਾਈਡ ਕਰਦੀਆਂ ਗੀਆਂ ਜੰਮੂ ਤੋਂ ਹੀ ਸਾਮਾਨ ਜਿਹੜਾ ਹੈਗਾ ਸਾਡੀ ਡਿਮਾਂਡ ਦੇ ਮੁਤਾਬਕ ਸਾਡੇ ਕੋਲ ਪਹੁੰਚਦਾ ਹੈਗਾ ਜਿਹਦੇ ਉੱਤੇ ਕੋਈ ਵੀ ਐਡੀਸ਼ਨਲ ਟੈਕਸਿਸ ਵਗੈਰਾ ਨਹੀਂ ਹੈਗੇ ਕੋਈ ਚਾਰजेस ਨਹੀਂ ਹੈਗੇ ਇਸ ਕਰਕੇ ਜਨੀ ਕਿ ਗ੍ਰਾਹਕ ਨੂੰ ਜਨੀ ਕਿ ਮੈਕਸਿਮਮ ਡਿਸਕਾਊਂਟ ਇਹਦੇ ਉੱਤੇ ਦਿੱਤਾ ਜਾਂਦਾ ਹੈਗਾ ਸਾਡੀ ਇਹੀ ਰਿਕੁਐਸਟ ਹੈਗੀ ਹੈ ਕਿ ਇੱਕ ਦਫਾ ਆ ਕੇ ਵਿਜ਼ਿਟ ਕਰੋ ਇੱਥੇ ਆਪਣੀ ਘਰ ਦੀ ਲਿਸਟ ਤਿਆਰ ਕਰਕੇ ਲਿਆਓ ਜ਼ਰੂਰਤ ਦੇ ਮੁਤਾਬਕ ਇੱਥੋਂ ਸਮਾਨ ਲੈ ਕੇ ਜਾਓ ਤਾਂ ਕਿ ਤੁਹਾਨੂੰ ਇਹ ਪਤਾ ਲੱਗੇਗਾ ਕਿ ਸਾਨੂੰ ਪਿਓਰ ਸਮਾਨ ਮਿਲਿਆ ਹੈਗਾ ਬਾਜ਼ਾਰ ਤੋਂ ਵਧੀਆ ਹੈਗਾ ਔਰ ਬਾਜ਼ਾਰ ਨਾਲੋਂ ਸਸਤਾ ਹੈਗਾ ਕੰਟੀਨ ਦਾ ਸਮਾਨ ਜਿਹੜਾ ਵਾ ਬਾਕੀ ਸ਼ੋਪਸ ਨਾਲੋਂ ਸਸਤਾ ਕਿਉਂ ਹੁੰਦਾ ਵਾ ਕਾਰਨ ਕੀ ਦਾ ਬਾਕੀ ਬਾਜ਼ਾਰ ਨਾਲੋਂ ਸਮਾਨ ਇਹ ਇਸ ਕਰਕੇ ਸਸਤਾ ਹੈਗਾ ਕਿਉਂਕਿ ਉਹਦੇ ਵਿੱਚ ਡੀਲਰ ਚ ਆਇਆ ਹੈਗੇ ਨਾ ਜਾਨੀ ਕਿ ਮੰਨ ਲਓ ਕੰਪਨੀ ਤੋਂ ਸਾਮਾਨ ਚੱਲਿਆ ਕਿਸੇ ਅਲੱਗ ਸਟੋਰ ਚ ਗਿਆ ਹੈਗਾ ਉੱਥੋਂ ਸਾਮਾਨ ਚੱਲਿਆ ਦੂਸਰੀ ਜਗ੍ਹਾ ਆ ਰਿਹਾ ਹੈਗਾ ਉੱਥੋਂ ਚੱਲਿਆ ਗਿਆ ਰਿਟੇਲਰ ਦੇ ਕੋਲੇ ਆ ਰਿਹਾ ਹੈਗਾ ਲੇਕਿਨ ਇਹਦੇ ਵਿੱਚ ਸਾਮਾਨ ਜਿਹੜਾ ਹੈਗਾ ਸਿਰਫ ਕੰਪਨੀਆਂ ਚੋਂ ਚੱਲਿਆ ਹੈਗਾ ਜੰਮੂ ਜਿਹੜਾ ਮੇਨ ਡੀਪੋ ਹੈਗਾ ਉੱਥੇ ਆ ਰਿਹਾ ਹੈਗਾ ਜਾਨੀ ਕਿ ਇੱਕ ਹੀ ਮਾਰਜਨ ਪਲੇਸ ਹੈਗਾ ਇਹਦੇ ਵਿੱਚ ਸਿਰਫ ਇਸ ਲਈ ਇੱਥੇ ਸਾਮਾਨ ਜਿਹੜਾ ਹੈਗਾ ਵਿਚਾਰ ਨਾਲੋਂ ਮੈਕਸਿਮਮ ਸਸਤਾ ਹੈਗਾ ਇਦਾਂ ਦੀ ਕੰਟੇਨਰ ਹੁੰਦੀ ਹੈ ਜਾਂ ਜਾਂ ਪੰਜਾਬ ਚ ਵੀ ਇਦਾਂ ਦੀ ਕੋਈ ਵੀ ਕੰਟੇਨ ਅਜੇ ਤੱਕ ਪੰਜਾਬ ਦੇ ਵਿੱਚ ਨਹੀਂ ਹੈਗੀ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਕੰਟੇਨ ਓਪਨ ਕੀਤੀ ਗਈ ਹੈਗੀ ਹੈ ਕੀ ਲੋਕਾਂ ਨੂੰ ਜਾਂ ਗ੍ਰਾਹਕਾਂ ਨੂੰ ਕੀ ਪੀ ਲੈ ਗ੍ਰਾਹਕਾਂ ਨੂੰ ਆਮ ਜਨਤਾ ਨੂੰ ਇਹਦੇ ਤੋਂ ਕਾਫੀ ਰਾਹਤ ਮਿਲੇਗੀ ਜਨਨ ਕਿ ਜਿੱਦਾਂ ਲੇਡੀਜ਼ ਹੈਗੀਆਂ ਨੇ ਰਸੋਈ ਘਰ ਦੇ ਵਿੱਚ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਜਿੱਦਾਂ ਕਿ ਦਿਨ ਪਰ ਦਿਨ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ ਇੱਥੇ ਜਾਨੀ ਕਿ ਉਹਨਾਂ ਨੂੰ ਕਾਫੀ ਡਿਸਕਾਊਂਟ ਜene ਵਿੱਚ ਦਿੱਤਾ ਜਾ ਰਿਹਾ ਹੈਗਾ ਜਿਦੇ ਕਰਕੇ ਉਹਨਾਂ ਦਾ ਬਜਟ ਸੀਮਤ ਰਹੇਗਾ